ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ। ਇੱਕ ਪਾਸੇ ਨਵਜੋਤ ਸਿੰਘ ਸਿੱਧੂ ਦੀ ਧਰਮ ਪਤਨੀ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ ਕਿ 2027 ਦੀ ਵਿਧਾਨ ਸਭਾ ਦੀ ਚੋਣ ਮੇਰੇ ਵੱਲੋਂ ਲੜੀ ਜਾਵੇਗੀ। ਕਿਸ ਪਾਰਟੀ ਵੱਲੋਂ ਲੜੀ ਜਾਵੇਗੀ, ਇਸ ਦਾ ਪ੍ਰੋਪਰ ਤਰੀਕੇ ਦੇ ਨਾਲ ਖੁਲਾਸਾ ਨਹੀਂ ਕੀਤਾ ਗਿਆ। ਜੇ ਗੱਲ ਕਰੀਏ ਮੌਜੂਦਾ ਹਾਲਾਤਾਂ ਦੀ, ਨਵਜੋਤ ਸਿੰਘ ਸਿੱਧੂ ਅਤੇ ਨਵਜੋਤ ਕੌਰ ਸਿੱਧੂ ਕਾਂਗਰਸ ਪਾਰਟੀ ਤੋਂ ਨੇ, ਕਾਂਗਰਸ ਪਾਰਟੀ ਤੋਂ ਲੰਮੇ ਸਮੇਂ ਦੇ ਨਾਲ ਜੁੜੇ ਹੋਏ ਨੇ। ਲੇਕਿਨ ਅੱਜ ਜਿਸ ਤਰ੍ਹਾਂ ਨਵਜੋਤ ਸਿੰਘ ਸਿੱਧੂ ਨੇ ਖੁਲਾਸੇ ਕੀਤੇ, ਵਾਕਿਆ ਹੀ ਨਵਜੋਤ ਸਿੰਘ ਸਿੱਧੂ ਨੇ ਸਿਆਸਤ ਨੂੰ ਧੰਦਾ, ਬਿਜ਼ਨਸ ਨਹੀਂ ਬਣਾਇਆ, ਉਹਨਾਂ ਨੇ ਸੇਵਾ ਕੀਤੀ ਤੇ ਸੇਵਾ ਕਰਦਿਆਂ ਕਰਦਿਆਂ ਉਹਨੂੰ ਲੱਖਾਂ ਦੇ ਨਹੀਂ, ਕਰੋੜਾਂ ਰੁਪਏ ਦੇ ਘਾਟੇ ਵੀ ਪਏ। ਇਹ ਨਵਜੋਤ ਸਿੰਘ ਸਿੱਧੂ ਦੀ ਦਰਿਆ ਦਿਲੀ ਹੈ ਕਿ ਨਵਜੋਤ ਸਿੰਘ ਸਿੱਧੂ ਕਰੋੜਾਂ ਰੁਪਏ ਦੇ ਘਾਟੇ ਖਾਣ ਦੇ ਬਾਵਜੂਦ ਵੀ ਪੂਰੀ ਤਰ੍ਹਾਂ ਫਿੱਟ ਨੇ, ਚਾਹੇ ਉਹ ਦਿਮਾਗੀ ਤੌਰ ਤੇ ਹੋਣ, ਚਾਹੇ ਉਹ ਫਿਜ਼ੀਕਲ ਤੌਰ ਤੇ ਹੋਣ, ਤੇ ਦੂਸਰੇ ਪਾਸੇ ਜਲਦੀ ਵਾਪਸੀ ਕਰਨ ਜਾ ਰਹੇ ਨੇ ਫਿਰ ਦੁਬਾਰਾ ਕਾਂਗਰਸ ਪਾਰਟੀ ਦੇ ਵਿੱਚ। ਕਈ ਤਾਂ ਲੋਕ ਇਹ ਕਹਿ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਪਰਮਿਸ਼ਨ ਮਿਲੀ ਹੈ, ਇਸ ਕਰਕੇ ਫਿਰ ਦੁਬਾਰਾ ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਤੀਜੇ ਸੀਜ਼ਨ ਵਿੱਚ ਆ ਰਹੇ ਨੇ। ਇਸ ਗੱਲ ਦਾ ਖੁਲਾਸਾ ਖੁਦ ਜਿਹੜਾ ਹੈ ਨਵਜੋਤ ਸਿੰਘ ਸਿੱਧੂ ਨੇ ਕਰ ਦਿੱਤਾ ਹੈ। ਨਵਜੋਤ ਸਿੰਘ ਸਿੱਧੂ ਨੇ ਕਿਹਾ ਕਿ ਮੈਨੂੰ ਬਿੱਗ ਬੌਸ ਨੇ ਟੀਆਰਪੀ ਦਵਾਈ ਸੀ, ਉਸ ਤੋਂ ਬਾਅਦ ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ, ਲੇਕਿਨ ਸੁਤੰਤਰ ਸ਼ੋਅ ਤੇ ਸਾਜ਼ਿਸ਼ ਹੋ ਗਈ। ਉਹਨੇ ਕਿਹਾ, ਬੜੇ ਵਧੀਆ ਤਰੀਕੇ ਦੇ ਨਾਲ ਮੈਂ ਸ਼ੋਅ ਕਰ ਰਿਹਾ ਸੀ ਉਹਦਾ ਐਜ਼ ਏ ਹੋਸਟ, ਬਟ ਕੀ ਕੀਤਾ ਗਿਆ ਮੇਰੇ ਨਾਲ? ਯਾਨੀ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸੱਚ ਬੋਲਣ ਵਾਲਿਆਂ ਦੇ ਨਾਲ, ਜਿਹੜੇ ਪੰਜਾਬ ਅਤੇ ਪੰਜਾਬ ਦੀ ਗੱਲ ਕਰਦੇ ਨੇ, ਜਿਹੜੇ ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੀ ਜਵਾਨੀ ਦੀ, ਪੰਜਾਬ ਦੀ ਕਿਸਾਨੀ ਦੀ ਅਤੇ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਨੇ, ਪੰਜਾਬ ਦੇ ਅਖਲਾਕੀ ਹੱਕਾਂ ਦੀ ਗੱਲ ਕਰਦੇ ਨੇ, ਉਹਨਾਂ ਨੂੰ ਲੱਖਾਂ ਦੇ ਨਹੀਂ, ਕਰੋੜਾਂ ਰੁਪਏ ਦੇ ਘਾਟੇ ਪੈਂਦੇ ਨੇ। ਉਹਨਾਂ ਕਿਹਾ, ਮੈਂ ਹਰੇਕ ਸਟੇਜ ਤੇ ਪ੍ਰਚਾਰਿਆ ਕਰਦਾ ਸੀ ਕਿ ਭਾਈ ਜਿਹੜੇ ਨੇ ਰਾਜਨੀਤੀ ਨੂੰ ਧੰਦਾ ਨਾ ਬਣਾਓ, ਰਾਜਨੀਤੀ is not a business, ਰਾਜਨੀਤੀ ਇੱਕ ਸੇਵਾ ਹੈ। ਸੇਵਾ ਜੇ ਕਰਨੀ ਚਾਹੁੰਦੇ ਹੋ ਤਾਂ ਸਿੱਧੇ ਚੋਣ ਮੈਦਾਨ ਦੇ ਵਿੱਚ ਆਓ। ਉਹਨਾਂ ਨੇ ਕਿਹਾ ਕਿ ਜਦੋਂ ਮੈਨੂੰ ਕਪਿਲ ਸ਼ਰਮਾ ਦੇ ਸ਼ੋਅ ਦੇ ਵਿੱਚ ਹਟਾਇਆ ਗਿਆ, ਮੈਂ ਹਟਿਆ ਨਹੀਂ, ਮੇਰੇ ਉੱਤੇ ਪ੍ਰੈਸ਼ਰ ਪਾਇਆ ਗਿਆ। ਇਸ ਉੱਤੇ ਉਹਨਾਂ ਨੇ ਖੁੱਲ੍ਹ ਕੇ ਟਿੱਪਣੀ ਬਾਜ਼ੀ ਨਹੀਂ ਕੀਤੀ। ਅਸੀਂ ਤਾਂ ਪਹਿਲੇ ਵੀ ਗੱਲਾਂ ਕਹਿ ਰਹੇ ਸੀ, ਖਬਰ ਦਿੱਤੀ ਸੀ ਕਿ ਨਵਜੋਤ ਸਿੰਘ ਸਿੱਧੂ ਸਿਆਸਤ ਦਾ ਸ਼ਿਕਾਰ ਹੋਏ ਸੀ ਦਾ ਕਪਿਲ ਸ਼ਰਮਾ ਸ਼ੋਅ ਦੇ ਵਿੱਚੋਂ। ਹੁਣ ਇਹ ਕਈ ਲੋਕ ਇਹ ਕਹਿ ਰਹੇ ਨੇ, ਖਾਸ ਕਰਕੇ ਜਿਹੜੇ ਸਿਆਸੀ ਮਾਹਿਰ ਨੇ, ਕਿ ਭਾਰਤੀ ਜਨਤਾ ਪਾਰਟੀ ਨੇ ਨਵਜੋਤ ਸਿੰਘ ਸਿੱਧੂ ਨੂੰ ਹਰੀ ਝੰਡੀ ਦਿੱਤੀ ਹੈ, ਇਸ ਕਰਕੇ ਨਵਜੋਤ ਸਿੰਘ ਸਿੱਧੂ ਨੂੰ ਦੇ ਕਪਿਲ ਸ਼ਰਮਾ ਸ਼ੋਅ ਦਾ ਜਿਹੜਾ ਤੀਜਾ ਸੀਜ਼ਨ ਹੁਣ ਸ਼ੁਰੂਆਤ ਹੋਣ ਜਾ ਰਹੀ ਹੈ, ਉਹਦੇ ਵਿੱਚ ਮੌਕਾ ਮਿਲਿਆ ਹੈ। ਯਾਨੀ ਕਿ ਪਹਿਲਾਂ ਵੀ ਉਹਨਾਂ ਦਾ ਜਿਹੜਾ ਕਪਿਲ ਸ਼ਰਮਾ ਸ਼ੋਅ ਹੈ, ਉਹ ਸਿਆਸਤ ਦੇ ਢਿੱਕੇ ਚੜ੍ਹ ਗਿਆ, ਇਸ ਕਰਕੇ ਉਸ ਨੂੰ ਸ਼ੋਅ ਤੋਂ ਬਾਹਰ ਜਾਣਾ ਪਿਆ। ਹੁਣ ਫਿਰ ਦੁਬਾਰਾ ਸਿਆਸਤ ਕਹਿੰਦੀ ਹੈ ਕਿ ਉਹ ਦੁਬਾਰਾ ਆਵੇ ਦਾ ਕਪਿਲ ਸ਼ਰਮਾ ਸ਼ੋਅ ਦੇ ਵਿੱਚ, ਜਿੱਥੋਂ ਉਹ ਫਿਰ ਦੁਬਾਰਾ ਜਿਹੜਾ ਹੈ ਲੋਕਾਂ ਨੂੰ ਹਸਾਉਣ, ਸ਼ੇਰੋ ਸ਼ਾਇਰੀ ਕਰਨ। ਯਾਨੀ ਕਿ ਹਮੇਸ਼ਾ ਹੀ ਸਿਆਸਤ ਨੇ ਯਾਨੀ ਕਿ ਬੜਾ ਵੱਡਾ ਨੁਕਸਾਨ ਪਹੁੰਚਾਇਆ ਹੈ Navjot Singh Sidhu ਨੂੰ। ਧੰਨਵਾਦ।